ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕਤਲ ਕਰਾਤੇ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਹਮੇਸ਼ਾ ਜ਼ਿੰਦਗੀ ਦੇ ਵਿੱਚ ਹਾਲਾਤਾਂ ਨਾਲ ਜੂਝਦੇ ਰਹੇ ਹੋ, ਗਰੀਬੀ ਘਰ ਚ ਅੱਜ ਵੀ ਉਸੇ ਤਰ੍ਹਾਂ ਜਿਵੇਂ ਘਰ ਤੁਹਾਡਾ ਦੇਖਿਆਗਾ
ਬਹੁਤ ਗਰੀਬੀ ਦੀ,
ਬਚਪਨ ਤੋਂ,
ਬਚਪਨ ਤੋਂ ਹੀ ਗਰੀਬੀ ਦੀ, ਇਸ ਕਰਕੇ ਜੀ ਬਹੁਤ ਬੁਰਾ ਹਾਲ ਸੀ, ਬਾਹਲੀ ਗਰੀਬੀ ਸੀ ਜੀ ਸਾਡੇ ਤੋਂ, ਬਸ ਕਰਕੇ ਦੱਬਦੇ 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 ਦੱਬਦੇ
ਹੂੰ ਇਸੇ ਕਰਕੇ ਮਤਲਬ ਪੜ੍ਹਾਈ ਵੀ ਰਹਿ ਗਈ, ਗਾਇਕੀ ਵੀ ਰਹਿ ਗਈ।
ਸਾਰਾ ਕੁਛ ਹੀ ਰਹਿ ਗਿਆ ਜੀ।
ਕਦੇ ਕਿਤੇ ਦਿਹਾੜੀ ਕਰਨ ਗਏ ਜਾਂ ਮਜ਼ਦੂਰੀ ਕਰਨ ਗਏ, ਗਾਉਣੇ ਉੱਥੇ?
ਉਹ ਇੱਕ ਸਾਉਣ ਦਾ ਮਹੀਨਾ rut pyar di, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਵੇ ਕੁੜੀਆਂ 'ਚ ਗੱਲ ਛਿੜ ਗਈ ਵੇ, ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਦਾ, ਵੇ ਪੱਤਿਆਂ ਦਾ, ਵੇ ਪੱਤਿਆਂ ਨਾਲ ਇੱਕ ਫਿੜ ਗਈ ਵੇ, ਇੱਕ ਸਾਉਣ ਦਾ ਮਹੀਨਾ rut pyar di.
ਕੋਈ ਕਿਸੇ ਗਾਇਕ ਨੇ ਗਾਇਆ ਗਾਣਾ ਕਦੇ ਕੋਈ ਤੁਹਾਡਾ?
ਇੱਕ ਇੱਕ ਰਿਕਾਰਡ ਕਰਾਇਆ ਸੀ ਮੈਂ, ਆਪਣੇ ਆਪ ਦੀ ਸੋਚੀ ਗਈ, ਮੈਂ ਮੈਂ ਆਪ ਕਰਵਾਉਂਗਾ ਵੀ ਮੈਂ ਚਮਕੀਲੇ ਵਾਂਗੂ ਆਊਂਗਾ, ਵੀ ਆਪ ਲਿਖਿਆ ਕਰੂ, ਆਪੇ ਗਾਇਆ ਕਰੂੰਗਾ।
ਹਾਂ ਹਾਂ ਜਿਵੇਂ ਤੁਸੀਂ ਪਰਿਵਾਰਕ ਤੌਰ ਤੇ ਵੀ, ਜਿਵੇਂ ਮਤਲਬ ਮੈਂ ਪੁੱਛਿਆ ਸੀ ਕਿਸੇ ਮਿੱਤਰ ਪਿਆਰੇ ਨੂੰ, ਬੰਦਾ ਕਿਉਂਕਿ ਰਿਸ਼ਤਿਆਂ ਨਾਲ ਹੀ ਜੁੜਿਆ ਹੁੰਦਾ ਹੈਗਾ, ਕਈ ਵਾਰੀ ਰਿਸ਼ਤੇ ਵੀ ਸਾਨੂੰ ਤੋੜ ਦਿੰਦੇ ਨੇ ਬੰਦੇ ਨੂੰ।
ਮੇਰੇ ਵੱਡੇ ਭਾਈ ਨਾਲ ਮੈਂ ਵਿਆਹ ਤਾ, ਦੋਵਾਂ ਦਾ ਇਕੱਠਾ ਕਰਤਾ ਜੀ।
ਹੂੰ ਤੁਸੀਂ ਕਿੰਨੇ ਸਾਲਾਂ ਦਾ?
ਪੰਦਰਾਂ ਸਾਲ ਦਾ ਵਿਆਹ ਹੋ ਗਿਆ ਜੀ ਮੇਰਾ, ਪੰਦਰਾਂ ਸਾਲ ਦਾ ਜੀ।
ਪੰਦਰਾਂ ਸਾਲ ਚ ਵਿਆਹ ਤਾਂ।
ਫੁੱਲ ਹਾਂ ਜੀ,
ਬੱਚਿਆਂ ਪਿੱਛੇ ਵੀ ਬਹੁਤ ਮਿਹਨਤ ਕੀਤੀ ਤੁਸੀਂ, ਕੁੜੀਆਂ ਵਿਆਹੀਆਂ, ਮੁੰਡੇ ਵਿਆਹੇ।
ਬਹੁਤ ਮਿਹਨਤ ਕੀਤੀ ਜੀ। ਹਾਂ ਜੀ, ਮੁੰਡੇ ਵਿਆਹੇ
ਅੱਜ ਜੇ ਤੁਹਾਡੀ ਉਮਰ ਆ ਤੇ ਉਦੋਂ ਪਰਿਵਾਰ ਤੁਹਾਡੇ ਨਾਲ ਖੜਦਾ?
ਉਹ ਤਾਂ ਨਾਲ ਤੇ ਹੁਣ ਤਾਂ ਮੁੰਡੇ ਵੀ ਅੱਡ ਨੇ ਜੀ, ਅੱਡ ਨਹੀਂ ਹੁਣ ਤਾਂ ਮੈਂ ਇਕੱਲਾ।
ਅੱਡ ਨੇ ਹੁਣ ਤੁਹਾਡੇ ਤੋਂ,
ਬੁੱਢੀ ਦਾ ਤਲਾਕ ਹੋ ਗਿਆ ਦਿੱਕਤ ਦਾ, ਉਹ ਕਿਤੇ ਹੋਰ ਵਿਆਹ ਤੀ, ਉਹ ਬੱਚੇ ਜਿਹੜੇ ਦੋ ਮੈਂ ਰੱਖ ਲਏ।
ਉਹ ਉਹਨਾਂ ਨੂੰ ਵੀ ਹੁਣ ਤੁਸੀਂ ਪਾਲ ਰਹੇ ਹੋ।
ਹਾਂ ਜੀ, ਮੈਂ ਪਾਲ ਰਿਹਾ ਜੀ।
ਗਾਉਣਾ ਕਿਹਦਾ ਵਧੀਆ ਲੱਗਦਾ? ਮੁਹੰਮਦ ਸਦੀਕ ਹੋਣਾ ਦਾ, ਚਮਕੀਲੇ ਹੋਣਾ ਦਾ, ਮਾਣਕ ਹੋਣਾ ਨੂੰ ਸੁਣਦੇ ਰਹੇ?
ਦੇਖੋ ਜੀ, ਉਹ ਤਾਂ ਸਾਰਿਆਂ ਦੀ ਵਧੀਆ ਨਹੀਂ, ਪਰ ਸਭ ਤੋਂ ਪਿਆਰਾ ਮੇਰੇ ਚਮਕੀਲੇ ਨਾਲ ਜ਼ਿਆਦਾ ਸੀ।
ਹੂੰ
ਹਾਂ, ਤੂੰ ਵੀ ਮੈਨੂੰ ਬਹੁਤ ਵਧੀਆ ਹੁੰਦੀ ਸੀ, ਤੂੰ ਵੀ ਬਜਾਉਂਦਾ ਜੀ ਮੈਂ ਸਾਰਾ।
ਅੱਛਾ, ਤੂੰ ਵੀ ਬਣਾ ਲੈਂਦੇ।
ਹਾਂ, ਪ੍ਰੋਗਰਾਮ ਤੇ ਵੀ ਜਾਂਦਾ ਰਹੀ ਮੈਂ, ਪ੍ਰੋਗਰਾਮ ਬਹੁਤ ਕਰੇ ਨੇ ਜੀ, ਬਹੁਤ ਕਰੇ ਨੇ।
ਅੱਛਾ, ਗਾਇਕੀ ਦੇ ਪ੍ਰੋਗਰਾਮ ਵੀ ਕਰਦੇ ਰਹੇ।
ਨੀ ਉਦੋਂ ਆਖਦੀ ਹੁੰਦੀ ਸੀ ਤੇਰੀ ਤੇਰੀ, ਮੈਨੂੰ ਰੱਖਿਆ ਤੂੰ ਦੇ ਕੇ ਨੀ ਦੁਲੇਰੀ, ਨੀ ਮੋੜਿਆ ਮੁਖ ਮੌਜ ਮਾਣ ਕੇ, ਉਹ ਲੱਗੀ ਤੋੜ ਗਈ ਮਲਾਜੇਦਾਰੀ, ਤੋੜ ਲਈ ਗਰੀਬ ਜਾਣ ਕੇ, ਨੀ ਤੂੰ ਤੋੜ ਗਈ ਮਲਾਜੇਦਾਰੀ, ਤੋੜ ਲਈ ਗਰੀਬ ਜਾਣ ਕੇ।
ਹਾਏ ਹਾਏ, ਲਓ ਜੀ, ਬਹੁਤ ਸਾਰੇ ਕਲਾਕਾਰ ਤੁਸੀਂ ਸੁਣੇ ਹੋਣੇ ਆ, ਪਰ ਕਲਾਕਾਰਾਂ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਵੀ ਪੰਜਾਬ ਦੇ ਵਿੱਚ ਬੈਠੇ ਨੇ। Chamkila ਹੁਣਾਂ ਨੂੰ ਪਿਆਰ ਕਰਨ ਵਾਲੇ, ਮੁਹੰਮਦ ਸਦੀਕ ਹੁਣਾਂ ਨੂੰ, Nachhatar Chhatta ਹੁਣਾਂ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਵੀ ਉਹਨਾਂ ਦੇ ਗੀਤਾਂ ਨੂੰ ਗੁਣਗੁਣਾਉਂਦੇ ਨੇ। ਖੇਤਾਂ ਦੇ ਵਿੱਚ ਕੰਮ ਕਰਦੇ ਹੋਏ, ਜੇ ਕਿਤੇ ਮਿਹਨਤ ਮਜ਼ਦੂਰੀ ਕਰਨ ਜਾਂਦੇ ਆ ਤੇ ਉੱਥੇ ਵੀ ਕਈਆਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਇਹ ਰਹਿ ਜਾਂਦਾ ਹੈਗਾ ਕਿ ਮੈਂ ਗਾਇਕ ਬਣਨਾ ਸੀ, ਪਰ ਗਰੀਬੀ ਉਸ ਨੂੰ ਉੱਥੋਂ ਤੱਕ ਪਹੁੰਚਣ ਨਹੀਂ ਦਿੰਦੀ, ਕਿਉਂਕਿ ਗਰੀਬੀ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਬੰਦੇ ਨੂੰ ਖਾ ਜਾਂਦੀ ਹੈ ਅੰਦਰ ਹੀ ਅੰਦਰ। ਰਾਮ ਸਿੰਘ ਸਾਡੇ ਨਾਲ ਨੇ, ਦਿਓਗੜ੍ਹ ਪਿੰਡ ਹੈ ਪਾਤੜਾਂ ਦੇ ਕੋਲੇ। ਜੇ ਉਹਨਾਂ ਨੂੰ ਤੁਸੀਂ ਸੁਣੋਗੇ ਤੁਹਾਨੂੰ ਲੱਗੂਗਾ ਕਿ Nachhatar Chhatta ਹੀ ਗਾ ਰਿਹਾ ਹੈਗਾ। ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਰਾਮ ਸਿੰਘ ਜੀ। ਠੀਕ ਹੋ?
ਹਾਂਜੀ ਹਾਂਜੀ ਠੀਕ ਹੈ ਜੀ।
ਥੋੜਾ ਜਿਹਾ ਪਿੱਛੇ ਹੋ ਕੇ ਬੈਠ ਜਾਓ ਤਾਂ ਕਿ ਕੈਮਰੇ 'ਚ ਤੁਸੀਂ ਸਹੀ ਆਓ। ਹਾਂ, ਇੱਥੇ ਬਹਿ ਕੇ ਤੁਸੀਂ ਗੱਲ ਕਰਿਓ। ਰਾਮ ਸਿੰਘ ਨਾਂ ਤੁਹਾਡਾ ਪਹਿਲਾਂ?
ਹਾਂਜੀ ਹਾਂਜੀ, ਰਾਮ ਸਿੰਘ ਜੀ।
ਛੋਟਾ ਨਾਂ ਰੱਖਿਆ ਕੋਈ ਮਾਪਿਆਂ ਨੇ?
ਛੋਟਾ ਬਸ ਗਰਮੀਲਾ ਕਹਿੰਦੇ ਸੀ ਜੀ।
ਗਰਮੀਲਾ?
ਹਾਂਜੀ
ਅੱਛਾ, ਉਹ ਰਾਮ ਸਿੰਘ, ਕਾਗਜ਼ਾਂ 'ਚ ਰਾਮ ਸਿੰਘ ਸੀ।
ਹਾਂਜੀ, ਕਾਜ ਰਾਮ ਸਿੰਘ ਜੀ।
ਇਹ ਲਿਖਣ ਦਾ ਸ਼ੌਂਕ ਕਦੋਂ ਪਿਆ? ਜਿਵੇਂ ਤੁਸੀਂ ਕਹਿੰਦੇ ਮੈਂ ਲਿਖਦਾ ਵੀ ਰਿਹਾ।
ਬਾਜੀ ਜਦੋਂ Chamkila ਜੀ ਨੂੰ ਮਿਲੇ ਤੇ ਜੀ।
Chamkila ਜੀ ਨੂੰ ਮਿਲੇ?
ਹਾਂਜੀ, ਤੇਰਾਂ ਕੁ ਸਾਲ ਦੀ ਉਮਰ ਸੀ ਮੇਰੀ।
ਪੜ੍ਹਦੇ ਸੀ ਉਦੋਂ?
ਹਾਂਜੀ, ਉਦੋਂ ਪੜ੍ਹਦਾ ਸੀ ਮੈਂ।
ਕਿੱਥੇ?
ਪਿੰਡ ਪ੍ਰਾਇਮਰੀ 'ਚ ਹੀ ਪੜ੍ਹਦਾ ਸੀ।
ਪ੍ਰਾਇਮਰੀ 'ਚ।
ਹਾਂਜੀ, ਆਪਣੇ ਨਾਲ ਪਿੰਡ ਹੈ ਜੀ ਸ਼ਨਾਗਰਾ।
ਕਿੱਥੇ ਮਿਲੇ Chamkila ਹੁਣ? ਉੱਥੇ ਖਾੜਾ ਲਾਉਣ ਆਏ ਸੀ?
ਹਾਂਜੀ, ਖੜਾ ਲਾਉਣਾ ਇੱਥੇ ਸੀ।
ਫਿਰ ਤੁਸੀਂ ਉੱਥੇ ਦੇਖਣ ਗਏ ਸੀ ਖਾੜਾ?
ਹਾਂਜੀ, ਦੇਖਣ ਗਏ ਸੀ। ਮੈਂ ਉਹਦੇ ਗੋਡੇ ਨੂੰ ਨਮਸਕਾਰ ਕਰੀ, ਉਹਨੇ ਉਹਨੂੰ ਇੱਕ ਨਾਲ ਲਾ ਲਿਆ, ਬੜਾ ਪਿਆਰ ਦਿੱਤਾ ਜੀ।
ਹਾਂ, ਫਿਰ? ਅੱਛਾ,
ਬਸ ਉੱਥੋਂ ਜੀ ਮੈਨੂੰ ਦੇਖ ਕੇ ਉਹਨੂੰ ਸ਼ੌਕ ਜਾਗ ਪਿਆ ਗਾਉਣ ਦਾ।
ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੋਊਗੀ?
ਇਹ ਜੀ ਸਾਨੂੰ ਤਾਂ ਹੁਣ ਕੋਈ ਯਾਦ ਨਹੀਂ ਹੈਗਾ ਜੀ।
ਹੂੰ, ਮਤਲਬ ਜਦੋਂ ਚਮਕੀਲੇ ਹੋਣਾ ਦੀ ਫੁੱਲ ਚੜਾਈ ਸੀ?
ਹਾਂਜੀ, ਫੁੱਲ ਪੂਰੀ ਚੜਾਈ ਜੀ, ਫੁੱਲ ਜੀ।
ਫੁੱਲ ਚੜਾਈ ਸੀ।
ਜੀਜਾ ਲੱਕ ਮਿਲਣ ਲੱਗਾ ਸਟਾਈ ਦੀ ਉਦੋਂ।
ਜੀਜਾ ਲੱਕ ਮਿਲ ਲੈ।
ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਮਿਲਣ ਤੋਂ ਬਾਅਦ ਗਾਉਣਾ ਸ਼ੁਰੂ ਕੀਤਾ ਜਾਂ ਪਹਿਲਾਂ ਹੀ, ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੜ੍ਹਦੇ ਸੀ ਤੇ ਲਿਖ ਲੈ?
ਨਹੀਂ, ਉਹ ਮਾੜਾ ਸਕੂਲ ਤਾਂ ਗਾਉਂਦੇ ਰਹਿੰਦੇ ਸੀ, ਮਾਸਟਰ ਗਵਾਇਆ ਕਰਦਾ ਜੀ।
ਹੂੰ,
ਉੱਥੋਂ ਜ਼ਿਆਦਾ ਹੀ ਮੈਨੂੰ ਸ਼ੌਂਕ ਹੋ ਗਿਆ ਜੀ ਸੁਣ ਕੇ ਉਹਨਾਂ ਨੂੰ।
ਉਹ ਤੋਂ ਸੁਣ ਕੇ।
ਹਾਂਜੀ।
ਪਹਿਲਾਂ ਸ਼ੁਰੂਆਤ 'ਚ ਕੁਝ ਸੁਣਾਓ ਤਾਂ ਕਿ ਲੋਕਾਂ ਨੂੰ ਆਵਾਜ਼ ਦਾ ਪਤਾ ਲੱਗੇ। ਤੁਹਾਡੀ ਉਮਰ ਤਾਂ ਮੈਨੂੰ ਪਤਾ ਕਿ ਹੁਣ ਬਹੁਤ ਹੋ ਗਈ ਹੈ, ਪਰ ਫਿਰ ਵੀ ਬੰਦੇ ਦੇ ਅੰਦਰ ਗਾਇਕੀ ਜਾਂ ਕਲਾਕਾਰੀ ਉਹ ਮਰਦੀ ਨਹੀਂ ਹੁੰਦੀ।
ਤੁਸੀਂ ਕਿਹੜਾ ਸੁਣਾਵਾਂ ਜੀ?
ਜਿਹੜਾ ਚਮਕੀਲੇ ਹੋਣਾ ਦਾ ਕੋਈ ਵੀ ਸੁਣਾ ਦਿਓ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕਤਲ ਕਰਾਤੇ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਕੀ ਬਾਤ ਹੈ। ਮਤਲਬ ਤਾਂ ਤੁਸੀਂ ਕਿਹਾ ਕਿ ਵੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਹਾਲਾਤਾਂ ਨਾਲ ਜੂਝਦੇ ਰਹੇ ਹੋ, ਗਰੀਬੀ ਘਰ ਚ ਅੱਜ ਵੀ ਉਸੇ ਤਰ੍ਹਾਂ ਜਿਵੇਂ ਘਰ ਤੁਹਾਡਾ ਦੇਖਿਆਗਾ
ਬਹੁਤ ਗਰੀਬੀ ਦੀ,
ਬਚਪਨ ਤੋਂ।
ਬਚਪਨ ਤੋਂ ਹੀ ਗਰੀਬੀ ਦੀ।
ਕਿ ਕਿੰਨੇ ਸਾਲ ਦੇ ਸੀ ਜਦੋਂ, ਮਤਲਬ ਪਿਤਾ ਹੁਣੇ ਕੰਮ ਕੀ ਕਰਦੇ ਸੀ?
ਦਿਹਾੜੀ ਕਰਦੇ ਸੀ ਮਜ਼ਦੂਰੀ।
ਉਹ ਵੀ ਦਿਹਾੜੀ ਕਰਕੇ ਨਹੀਂ ਪੜ੍ਹਾ ਸਕੇ ਤੁਹਾਨੂੰ?
ਹਾਂਜੀ। ਨਹੀਂ, ਸਾਡਾ ਸਭ ਦੀ ਚਾਰ ਭੈਣਾਂ ਸੀਆਂ ਜੀ, ਛੋਟੇ ਛੋਟੇ ਸੀ ਤੇ ਜੀ।
ਕਿੰਨੇ ਪੜ੍ਹੇ? ਹੂੰ ਹੂੰ
ਅਸੀਂ ਵੀਹ ਸਾਲ ਲੇਟ ਹੋਏ ਜੀ ਮਾਂ ਬਾਪਾਂ ਦੇ, ਬੁਢੇਪੇ ਚ ਹੋਏ ਲੇਟ, ਪਤਾ ਨਹੀਂ ਕੀ ਹੋ ਗਿਆ ਸੀ, ਬੱਚਾ ਨਹੀਂ ਹੋਇਆ ਮੇਰੀ ਮਾਂ ਦੇ।
ਅੱਛਾ, ਤੁਸੀਂ ਵੀਹ ਸਾਲ ਬਾਅਦ ਪੈਦਾ ਹੋਏ।
ਵੀਹ ਸਾਲ ਬਾਅਦ ਪੈਦਾ ਹੋਏ ਵਿਆਹ ਤੋਂ ਬਾਅਦ।
ਹੂੰ
ਫਿਰ ਉਸ ਕਰਕੇ ਉਹ ਵਡੇਰੇ ਹੋ ਗਏ ਜੀ।
ਅਸੀਂ ਨਿਆਣੇ ਸੀ, ਇਸ ਕਰਕੇ ਜੀ ਬਹੁਤ ਬੁਰਾ ਹਾਲ ਸੀ, ਬਾਹਲੀ ਗਰੀਬੀ ਸੀ ਜੀ ਸਾਡੇ ਤੇ, ਬਸ ਕਰਕੇ ਦੱਬਦੇ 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 ਦੱਬਦੇ
ਹੂੰ ਹੂੰ ਇਸੇ ਕਰਕੇ ਮਤਲਬ ਪੜ੍ਹਾਈ ਵੀ ਰਹਿ ਗਈ, ਗਾਇਕੀ ਵੀ ਰਹਿ ਗਈ, ਜ਼ਿੰਮੇਵਾਰੀ ਤੁਹਾਡੇ ਤੇ ਪਈ ਜ਼ਿਆਦੇ, ਜਿਵੇਂ ਭੈਣਾਂ ਸੀ, ਭੈਣਾਂ ਵਿਆਹੁਣੀਆਂ ਪਈਆਂ ਜਾਂ?
ਸਾਰਾ ਕੁਛ ਹੀ ਰਹਿ ਗਿਆ ਜੀ। ਹਾਂ ਜੀ ਪਈ। ਹਾਂ, ਜਿਹੜੇ ਵੱਡੇ ਭਾਈ ਸੀ ਉਹ ਅੱਡ ਹੋ ਗਏ ਤੇ ਫਿਰ ਮੈਂ ਇਕੱਲਾ ਫਸ ਗਿਆ ਜੀ, ਸਭ ਤੋਂ ਛੋਟਾ ਜੀ ਮੈਂ।
ਹੂੰ ਤੁਸੀਂ ਸਭ ਤੋਂ ਛੋਟੇ ਸੀ? ਅੱਛਾ।
ਹਾਂ ਜੀ, ਫਿਰ ਮੈਂ ਦਿਹਾੜੀ ਵੀ ਕਰਿਆ ਕਰਾਂ ਜੀ, ਇੱਧਰ ਵੀ ਮਾੜਾ ਮੋਟਾ ਜਾਇਆ ਕਰਾਂ ਜੀ, ਕੋਈ ਡਰਾਮੇ ਨਾਲ ਜਾਂ ਕਿਸੇ ਨਾਲ ਦੋ ਰੁਪਈਏ ਬਣ ਜਾਂਦੇ ਜੀ। ਇਸ ਤਰ੍ਹਾਂ ਫਿਰ ਮੈਂ ਲਟਕਦੀ ਰਿਹਾ ਜੀ।
ਰਾਮ ਸਿੰਘ ਜੀ, ਫਿਰ ਕੀ ਕੰਮ ਕਰਦੇ ਰਹੇ ਤੁਸੀਂ? ਮਤਲਬ ਮਜ਼ਦੂਰੀ ਮਿਸਤਰੀ ਨਾਲ ਜਾਂਦੇ ਹੋ?
ਹਾਂ ਜੀ, ਮਿਸਤਰੀ ਨਾਲ ਜਾਂਦਾ ਰਿਹਾ ਜੀ।
ਜਿਵੇਂ ਅੱਜ ਵੀ ਤੁਸੀਂ ਲੇਬਰ ਕਰਕੇ ਦਿਹਾੜੀ ਕਰਕੇ ਆਏ, ਮੈਂ ਤੁਹਾਨੂੰ ਸੁਣਿਆ ਤੇ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਹੈ।
ਹਾਂ ਜੀ,
ਇੱਕ ਜਿਹੜਾ ਕਲਾਕਾਰ ਹੈ ਤੁਹਾਡੇ ਅੰਦਰ ਪਿਆ ਹੈਗਾ, ਲੋਕਾਂ ਨੂੰ ਨਹੀਂ ਪਤਾ, ਪਿੰਡ ਦੇ ਲੋਕਾਂ ਨੂੰ ਤਾਂ ਪਤਾ ਹੋਊਗਾ ਵੀ ਰਾਮ ਸਿੰਘ ਗਾਉਂਦਾ।
ਹਾਂ ਜੀ, ਹਾਂ ਜੀ, ਪਤਾ ਹੈ ਸਭ ਨੂੰ ਪਤਾ ਜੀ।
ਕਦੇ ਕਿਤੇ ਦਿਹਾੜੀ ਕਰਨ ਗਏ ਜਾਂ ਮਜ਼ਦੂਰੀ ਕਰਨ ਗਏ, ਗਾਉਣੇ ਉੱਥੇ ਕੋਈ ਕਹਿ ਦਿੰਦਾ ਵੀ ਸੁਣਾ ਦੇ ਗਾਣਾ ਯਾਰ, ਵੀ ਨਛੱਤਰ ਛੱਤੇ ਹੋਣਾ ਦਾ ਉਹ ਗਾਣਾ ਸੁਣਾਓ, ਪੱਤਿਆਂ ਨਾਲ ਹਿੱਕ ਭਿੜ ਗਿਆ, ਯਾਦ ਹੈ ਤੁਹਾਡੇ?
ਹਾਂ ਜੀ, ਦਿਹਾੜੀ ਤੇ ਗਏ ਵੀ ਸੁਣਾਦਾ ਨਹੀਂ। ਠੀਕ ਹੈ ਜੀ। ਹਾਂ ਜੀ, ਜੋ ਮੈਂ ਕਹਿ ਰਿਹਾ ਸੀ ਸੁਣਾਦਾ ਜੀ, ਸਹੀ ਤਰ੍ਹਾਂ ਜੀ।
ਜਿੰਨਾ ਸਥਾਈ ਅੰਤਰਾ ਕੋਈ ਵੀ।
ਉਹ ਇੱਕ ਸਾਉਣ ਦਾ ਮਹੀਨਾ rut pyar di, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਵੇ ਕੁੜੀਆਂ 'ਚ ਗੱਲ ਛਿੜ ਗਈ ਵੇ, ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਦਾ, ਵੇ ਪੱਤਿਆਂ ਦਾ, ਵੇ ਪੱਤਿਆਂ ਨਾਲ ਇੱਕ ਫਿੜ ਗਈ ਵੇ, ਇੱਕ ਸਾਉਣ ਦਾ ਮਹੀਨਾ rut pyar di.
ਕੀ ਬਾਤ ਹੈ। ਮਿਲੇ ਹੋ Nachhatar Chhatta ਉਹਨਾਂ ਨੂੰ ਕਦੇ?
ਹਾਂ, ਇੱਕ ਵਾਰੀ ਮਿਲੇ ਹੋਏ ਸੀ।
ਇੱਕ ਵਾਰੀ ਮਿਲੇ।
ਹਾਂ ਜੀ, ਪਰ ਗਰੀਬੀ ਦੀ ਜਾਈ ਨਹੀਂ ਜਾਂਦਾ ਜੀ, ਪਾੜਾ ਖਰਾਬ ਨਹੀਂ ਹੁੰਦਾ ਸੀਗਾ,
ਗੀਤ ਲਿਖਣੇ ਕਦੋਂ ਸ਼ੁਰੂ ਕੀਤੇ? ਅੱਛਾ, ਜਾਇਆ ਨਹੀਂ ਜਾਂਦਾ ਸੀ।
ਜਾਇਆ ਨਹੀਂ ਜਾਂਦਾ ਸੀ।
ਨਹੀਂ, ਗੀਤ ਕਦੋਂ ਲਿਖਣੇ ਸ਼ੁਰੂ ਕੀਤੇ?
ਗੀਤ ਮੈਂ ਲਿਖਣਾ ਸ਼ੁਰੂ ਕਰੀ ਜੀ ਮੈਂ ਤੇਰਾਂ ਸਾਲ ਦਾ ਸੀ ਉਸ ਟਾਈਮ ਜੀ।
ਤੇਰਾਂ ਸਾਲ ਦੇ ਸੀ।
ਹਾਂਜੀ, ਆਪ ਲਿਖਦਾ ਸੀ।
ਆਪ ਲਿਖੇ ਗੀਤ? ਕੋਈ ਕਿਸੇ ਗਾਇਕ ਨੇ ਗਾਇਆ ਗਾਣਾ ਕਦੇ ਕੋਈ ਤੁਹਾਡਾ?
ਇੱਕ ਇੱਕ ਰਿਕਾਰਡ ਕਰਾਇਆ ਸੀ ਮੈਂ, ਆਪਣੇ ਆਪ ਦੀ ਸੋਚੀ ਗਈ ਮੈਂ ਮੈਂ ਆਪ ਕਰਵਾਉਂਗਾ, ਵੀ ਮੈਂ ਚਮਕੀਲੇ ਵਾਂਗੂ ਹੋਊਂਗਾ, ਵੀ ਆਪ ਲਿਖਿਆ ਕਰੂੰ, ਆਪੇ ਗਾਇਆ ਕਰੂੰਗਾ।
ਹਾਂ ਹਾਂ।
ਮੈਂ ਦਿੱਤੀ ਵੀ ਨਹੀਂ ਕਿਸੇ ਨੂੰ।
ਫਿਰ ਡਾਇਰੀਆਂ ਲਿਖੀ ਲਿਖੇ ਲਿਖੇ ਹੀ ਰਹਿ ਗਏ, ਅੱਜ ਵੀ ਪਏ ਆ ਲਿਖੇ ਹੋਏ?
ਹਾਂ ਜੀ, ਲਿਖੀ ਲੈ ਗਈ। ਹਾਂ, ਪਏ ਨਹੀਂ ਕੀਤਾ, ਲਿਖੇ ਪਏ ਨਹੀਂ।
ਕਦੇ ਦੁੱਖ ਨਹੀਂ ਹੋਇਆ ਵੀ ਯਾਰ ਜੇ ਗਰੀਬੀ ਨਾ ਹੁੰਦੀ ਤੇ ਰਾਮ ਸਿੰਘ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਵੀ ਗਰੀਬੀ, ਅੱਜ ਵੀ ਉਸੇ ਤਰ੍ਹਾਂ ਉਸੇ ਗਰੀਬੀ 'ਚ ਬੈਠੇ ਹੋ,
ਦੁੱਖ ਤਾਂ ਬਹੁਤ ਬਹੁਤ ਦੁੱਖ ਹੋਇਆ ਜੀ। ਹਾਂ ਜੀ, ਬਸ ਨਾਲ ਕਿਹੜੀ ਸੀ ਫਿਰਦਾ ਜੀ ਗਰੀਬੀ ਨੂੰ ਵੀ, ਦੁੱਖ ਨੂੰ ਵੀ।
ਦਿਲ ਦਿਲ ਟੁੱਟਦਾ ਕਦੇ ਕਦੇ ਵੀ ਇਹ ਕਹਿੰਦਾ ਵੀ ਸੁਪਨੇ ਮਰ ਗਏ,
ਹਾਂ ਜੀ, ਹਾਂ ਜੀ, ਕਈ ਵਾਰ ਤਾਂ ਅੱਖਾਂ 'ਚ ਪਾਣੀ ਵੀ ਚੱਲ ਪੈਂਦਾ ਰਾਤ ਨੂੰ ਪਏ ਪਏ।
ਵੀ ਇਹ ਗੱਲ ਵਾਪਰ ਗਈ?
ਹਾਂਜੀ,
ਜਿਵੇਂ ਤੁਸੀਂ ਪਰਿਵਾਰਕ ਤੌਰ ਤੇ ਵੀ, ਜਿਵੇਂ ਮਤਲਬ ਮੈਂ ਪੁੱਛਿਆ ਸੀ ਕਿਸੇ ਮਿੱਤਰ ਪਿਆਰੇ ਨੂੰ, ਬੰਦਾ ਕਿਉਂਕਿ ਰਿਸ਼ਤਿਆਂ ਨਾਲ ਹੀ ਜੁੜਿਆ ਹੁੰਦਾ ਹੈਗਾ, ਕਈ ਵਾਰੀ ਰਿਸ਼ਤੇ ਵੀ ਸਾਨੂੰ ਤੋੜ ਦਿੰਦੇ ਨੇ ਬੰਦੇ ਨੂੰ।
ਹਾਂ ਜੀ, ਉਹ ਵੀ ਗੱਲ ਹੋਈ ਹੈ ਜੀ। ਮੇਰੇ ਵੱਡੇ ਭਾਈ ਨਾਲ ਮੈਂ ਵਿਆਹ ਤਾ, ਦੋਵਾਂ ਦਾ ਇਕੱਠਾ ਕਰਤਾ ਜੀ।
ਹੂੰ ਤੁਸੀਂ ਕਿੰਨੇ ਸਾਲਾਂ ਦਾ?
ਪੰਦਰਾਂ ਸਾਲ ਦਾ ਵਿਆਹ ਹੋ ਗਿਆ ਜੀ ਮੇਰਾ, ਪੰਦਰਾਂ ਸਾਲ ਦਾ ਜੀ ਕੁੱਲ।
ਪੰਦਰਾਂ ਸਾਲ ਚ ਵਿਆਹ ਤਾਂ।
ਹਾਂ ਜੀ, ਮੇਰੇ ਦਾੜੀ ਵੀ ਹੁੰਦੀ ਕੁਛ ਹੁੰਦੀ ਆ।
ਹੂੰ
ਚਲੋ ਜੀ, ਉਸ ਤੋਂ ਬਾਅਦ ਮੈਂ ਸੋਲ੍ਹਵੇਂ ਸਾਲ ਮੈਂ ਜਾ ਕੇ ਲੈ ਆਇਆ, ਵੱਡਾ ਅੱਡ ਹੋ ਗਿਆ,
ਅੱਛਾ, ਸੋਲਾਂ ਸੋਲਾਂ ਸਾਲ ਦੇ ਹੋਏ ਫਿਰ ਤੁਸੀਂ ਲੈ ਕੇ ਆਏ।
ਲੈ ਕੇ ਆ ਗਈ ਜੀ।
ਹੂੰ
ਚਲੋ ਸਾਲ ਬਾਅਦ ਮੈਂ ਬੇਟੀ ਦਾ ਬਾਪ ਹੋ ਗਿਆ ਜੀ।
ਹੂੰ
ਮੈਂ ਸਤਾਸੀ ਚ ਲੈ ਆਇਆ, ਅਠਾਸੀ ਚ ਗੁੱਡੀ ਹੋ ਗਈ।
ਹੂੰ
ਉੱਥੋਂ ਜੀ ਫਿਰ ਹੋਰ ਦਬ ਗਿਆ ਜੀ।
ਹੂੰ
ਫਿਰ ਜੀ ਸਾਲ ਬਾਅਦ ਇੱਕ ਮੁੰਡਾ ਫਿਰ ਹੋ ਗਿਆ ਜੀ। ਪੰਜ ਬੱਚੇ ਹੋਏ ਜੀ, ਪੰਜ ਬੱਚੇ ਜੀ।
ਹੂੰ ਪੰਜ ਬੱਚੇ ਸੀ। ਫਿਰ ਇੰਨੇ ਬੱਚੇ ਪਾਲਣੇ ਬਹੁਤ ਮੁਸ਼ਕਲ ਹੈ।
ਆਪਰੇਸ਼ਨ ਕਰਾਉਣ ਕੋਲ ਜਾਇਆ ਕਰੀਏ ਜੀ, ਆਪਰੇਸ਼ਨ ਬੜਿਆ ਨਾ ਕਰੇ ਹੁੰਦਾ, ਜਵਾਬ ਦੇ ਜਾ ਕਰਨ ਜੀ ਡਾਕਟਰ, ਕਹਿੰਦੇ ਖੂਨ ਘੱਟ ਹੈ, ਇਹ ਤਾਂ ਗੱਲ ਹੈ ਜੀ, ਤਾਂ ਗੱਲ ਹੈ ਜੀ।
ਹੂੰ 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 ਹੂੰ
ਜਦੋਂ ਪੰਜਵਾਂ ਬੱਚਾ ਹੋ ਗਿਆ ਜੀ, ਫਿਰ ਜਰਕਣ ਵੜਤੀ, ਕਹਿੰਦੇ ਕੋਈ ਚੱਕਰ ਨਹੀਂ, ਫਿਰ ਆਪਰੇਸ਼ਨ ਹੋ ਗਿਆ ਜੀ।
ਹੂੰ। ਬੱਚਿਆਂ ਪਿੱਛੇ ਵੀ ਬਹੁਤ ਮਿਹਨਤ ਕੀਤੀ ਤੁਸੀਂ?
ਬਹੁਤ ਮਿਹਨਤ ਕੀਤੀ ਜੀ।
ਕੁੜੀਆਂ ਵਿਆਹੀਆਂ, ਮੁੰਡੇ ਵਿਆਹੇ, ਅੱਜ ਜੇ ਤੁਹਾਡੀ ਉਮਰ ਆ ਤੇ ਉਦੋਂ ਪਰਿਵਾਰ ਤੁਹਾਡੇ ਨਾਲ ਖੜਦਾ?
ਹਾਂਜੀ। ਮੁੰਡੇ ਵਿਆਹੇ ਜੀ। ਉਹ ਤਾਂ ਨਾਲ ਤੇ ਜੀ, ਹੁਣ ਤਾਂ ਮੁੰਡੇ ਵੀ ਅੱਡ ਨੇ ਜੀ।
ਅੱਡ ਨੇ ਹੁਣ ਤੁਹਾਡੇ ਤੋਂ?
ਅੱਡ ਨਹੀਂ ਜੀ, ਹੁਣ ਤਾਂ ਮੈਂ ਇਕੱਲਾ।
ਅੱਛਾ, ਇਕੱਲੇ ਰਹਿੰਦੇ ਹੋ?
ਇਕੱਲਾ ਬਸ, ਦੋ ਤਾਂ ਰੋਟੀ ਨਹੀਂ ਮੇਰੇ ਲਵੇ।
ਹੂੰ।
ਬੁੱਢੀ ਦਾ ਤਲਾਕ ਹੋ ਗਿਆ ਦਿੱਕਤ ਆ, ਉਹ ਕਿਤੇ ਹੋਰ ਵਿਆਹ ਤੀ, ਉਹ ਬੱਚੇ ਜਿਹੜੇ ਦੋ ਮੈਂ ਰੱਖ ਲਏ ਸੀ।
ਉਹ ਉਹਨਾਂ ਨੂੰ ਵੀ ਹੁਣ ਤੁਸੀਂ ਪਾਲ ਰਹੇ ਹੋ?
ਹਾਂਜੀ, ਮੈਂ ਪਾਲ ਰਿਹਾ ਉਹਨਾਂ ਨੂੰ। ਦੋ ਬੱਚੇ ਨੇ ਜੀ, ਗੁੱਡੀ ਇੱਕ ਮੁੰਡਾ।
ਉਹਨਾਂ ਨੂੰ ਪਾਲ ਰਹੇ ਹੋ?
ਹਾਂਜੀ।
ਮੁਹੰਮਦ ਸਦੀਕ ਹੋਣਾ ਨੂੰ ਮਿਲੇ ਤੁਸੀਂ ਕਦੇ?
ਹਾਂਜੀ, ਉਹਨੂੰ ਮਿਲੇ ਸੀ।
ਗਾਉਣਾ ਕਿਹਦਾ ਵਧੀਆ ਲੱਗਦਾ, ਮੁਹੰਮਦ ਸਦੀਕ ਹੋਣਾ ਦਾ, ਚਮਕੀਲੇ ਹੋਣਾ ਦਾ, ਮਾਣਕ ਹੋਣਾ ਨੂੰ ਸੁਣਦੇ ਰਹੇ?
ਦੇਖੋ ਜੀ, ਉਹ ਤਾਂ ਸਾਰਿਆਂ ਦੀ ਵਧੀਆ ਨਹੀਂ, ਪਰ ਸਭ ਤੋਂ ਪਿਆਰਾ ਮੇਰੇ ਚਮਕੀਲੇ ਨਾਲ ਜ਼ਿਆਦਾ ਸੀ।
ਹੂੰ। ਜ਼ਿਆਦਾ ਚਮਕੀਲੇ ਹੋਣਾ ਨਾਲ ਪਿਆਰ ਸੀ?
ਹਾਂਜੀ, ਉਹਨਾਂ ਨੂੰ ਗੀਤ ਵਧੀਆ ਲੱਗਦੇ ਸੀ।
ਉਹਨਾਂ ਦੇ ਗੀਤ ਸਾਰੇ ਗੁਣਗੁਣਾਉਂਦੇ ਹੋ, ਯਾਦ ਸਾਰੇ ਗਾਣੇ?
ਹਾਂਜੀ।
ਕੱਲੇ ਕੱਲੇ ਗਾਣੇ?
ਹਾਂਜੀ।
ਪੂਰਾ ਪੂਰਾ ਗਾਣਾ ਯਾਦ ਰੱਖਦੇ ਹੋ?
ਪੂਰਾ ਵੀ ਹੁਣ ਕੁਛ ਕੰਮ ਧੰਦੇ ਕਰਕੇ ਹੀ ਨਹੀਂ ਵੀ।
ਨਹੀਂ, ਜਿਵੇਂ ਤੁਸੀਂ ਥੋੜਾ ਪਿੱਛੇ ਹੋ ਕੇ ਕੈਮਰੇ 'ਚ ਫਰੇਮ 'ਚ ਆਓ ਪੂਰੇ, ਵੀ ਜਿਵੇਂ ਪਹਿਲਾਂ ਵਾਲੇ ਲੋਕ ਜਿਹੜੇ ਗਾਉਂਦੇ ਸੀਗੇ ਉਹ ਨਾਲ ਨਾਲ ਢੋਲਕੀ ਵੀ ਵਜਾ ਲੈਂਦੇ ਸੀ, ਜਿਵੇਂ ਤੁਸੀਂ ਲੇਬਰ ਕਰਨ ਜਾਂਦੇ ਹੋ ਪੀਪੀ ਦੀ ਵਜਾ ਲਈ ਜਾਂ ਕੋਈ ਇਹੋ ਜਿਹਾ ਕੁਝ ਕਰਦੇ ਹੋ?
ਹਾਂਜੀ। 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 ਹਾਂਜੀ, ਉਹ ਵੀ ਆਉਂਦੇ ਜੀ।
ਹਾਂ, ਵੀ ਢੋ ਢੋਲਕੀ ਕਿਸੇ ਬਾਰ ਬੂਰ ਤੇ ਖੜ ਕੇ ਵਜਾ ਲਈ।
ਹਾਂ, ਤੂੰ ਵੀ ਮੈਨੂੰ ਬਹੁਤ ਵਧੀਆ ਹੁੰਦੀ ਸੀ, ਤੂੰ ਵੀ ਵਜਾਉਂਦਾ ਜੀ ਮੈਂ ਸਾਰਾ।
ਅੱਛਾ, ਤੂੰ ਵੀ ਬਣਾ ਲੈਂਦੇ?
ਹਾਂ, ਪ੍ਰੋਗਰਾਮ ਤੇ ਵੀ ਜਾਂਦਾ ਸੀ ਮੈਂ, ਪ੍ਰੋਗਰਾਮ ਬਹੁਤ ਕਰੇ ਨੇ ਜੀ।
ਅੱਛਾ, ਗਾਇਕੀ ਦੇ ਪ੍ਰੋਗਰਾਮ ਵੀ ਕਰਦੇ ਰਹੇ?
ਬਹੁਤ ਕਰੇ ਨੇ ਜੀ।
ਅੱਛਾ।
ਮੈਂ ਢੋਲਕ ਦਾ ਮੁੰਡਾ ਲੈਂਦਾ ਸੀ, ਕਈ ਵਾਰ ਪੇਟੀ ਲੈ ਲੈਂਦਾ, ਤੂੰ ਵੀ ਹੁੰਦੀ ਬਸ।
ਹੂੰ। ਕਿੱਥੇ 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 ਮਿਲੇ ਤੁਹਾਨੂੰ ਪ੍ਰੋਗਰਾਮ?
ਮੈਂ ਸਮਾਣੇ ਦਾ ਪ੍ਰੋਗਰਾਮ ਕਰਿਆ ਜੀ, ਇੱਧਰ ਨਾਂਗਲੇ ਦਾ ਪ੍ਰੋਗਰਾਮ ਕਰਿਆ ਜੀ, ਚੂਲੜ ਦਾ, ਬਹੁਤ ਪ੍ਰੋਗਰਾਮ ਕਰੇ ਨੇ ਜੀ।
ਹੂੰ। ਬਹੁਤ ਪ੍ਰੋਗਰਾਮ ਕੀਤੇ।
ਹਾਂਜੀ।
ਕੋਈ ਗਾਣਾ ਸੁਣਾਓ Nachhatar Chhatta ਹੋਣਾ ਦਾ ਕੋਈ ਵੀ।
ਸੁਣਾ ਦਿੰਦਾ ਜੀ, ਆਪਣਾ ਕਰਨਾ ਬਾਈ।
ਆਪਦਾ ਲਿਖਿਆ ਸੁਣਾ ਦਿਓ। ਹਾਂ।
ਨੀ ਉਦੋਂ ਆਖਦੀ ਹੁੰਦੀ ਸੀ ਤੇਰੀ ਤੇਰੀ, ਮੈਨੂੰ ਰੱਖਿਆ ਤੂੰ ਦੇ ਕੇ ਨੀ ਦੁਲੇਰੀ, ਨੀ ਮੋੜਿਆ ਮੁਖ ਮੌਜ ਮਾਣ ਕੇ, ਉਹ ਲੱਗੀ ਤੋੜ ਗਈ ਮਲਾਜੇਦਾਰੀ, ਤੋੜ ਲਈ ਗਰੀਬ ਜਾਣ ਕੇ।
ਹਾਏ ਹਾਏ,
ਨੀ ਤੂੰ ਤੋੜ ਗਈ ਮਲਾਜੇਦਾਰੀ, ਤੋੜ ਲਈ ਗਰੀਬ ਜਾਣ ਕੇ।
ਕੀ ਬਾਤ ਹੈ, ਕੀ ਬਾਤ ਹੈ। ਇਹ ਤੁਹਾਡਾ ਆਪਣਾ ਲਿਖਿਆ ਹੋਇਆ ਗਾਣਾ?
ਆਪਣਾ ਲਿਖਿਆ ਜੀ।
ਗਰੀਬੀ ਤੇ ਗਾਣੇ ਲਿਖੇ ਬਹੁਤ ਸਾਰੇ?
ਹਾਂਜੀ।
ਬਹੁਤ ਸਾਰੇ ਗਾਣੇ ਲਿਖੇ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਰਾਮ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਅੱਗੇ ਤੋਂ ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਮੈਨੂੰ ਗਰੀਬ ਨੂੰ ਤੇ ਪਹੁੰਚਾਇਆ ਜੀ ਤੁਸੀਂ ਨੇ।
ਧੰਨਵਾਦ। ਲਓ ਜੀ, ਇਹ ਸਨ ਰਾਮ ਸਿੰਘ। ਛੋਟੀ ਇੰਟਰਵਿਊ ਕੀਤੀ ਹੈ ਕਿਉਂਕਿ ਅਸੀਂ ਕਿਸੇ ਪਿੰਡ 'ਚ ਕਿਸੇ ਹੋਰ ਇੰਟਰਵਿਊ ਲਈ ਆਏ ਸੀ, ਪਰ ਸਾਨੂੰ ਮਿਲ ਗਏ। ਥੋੜੀ ਜੀ ਕਿਉਂਕਿ ਰੋਸ਼ਨੀ ਕਰਕੇ, ਇੱਕ ਕੈਮਰਿਆਂ ਦੀ ਦਿੱਕਤ ਕਰਕੇ, ਕੈਮਰੇ ਦੀ ਬੈਟਰੀ ਕਰਕੇ ਥੋੜੀ ਜਿਹੀ ਇੰਟਰਵਿਊ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਆਉਣ ਵਾਲੇ ਦਿਨਾਂ 'ਚ ਇੱਕ ਲੰਬੀ ਇੰਟਰਵਿਊ ਰਾਮ ਸਿੰਘ ਹੋਣਾ ਨਾਲ, ਜੇ ਤੁਹਾਨੂੰ ਚੰਗੀ ਲੱਗੀ ਹੈ ਇਹਨਾਂ ਦੀ ਆਵਾਜ਼, ਇਹਨਾਂ ਦੀ ਗਾਇਕੀ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਜ਼ਰੂਰ ਇਹਨਾਂ ਨਾਲ ਇੱਕ ਲੰਬੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾਮੈਨ ਰਾਜ ਦੇ ਨਾਲ ਹੈਪੀ ਭਗਤਾ।